ਗਰਾਊਂਡ ਦੇ ਉੱਤੇ ਲਗਾਤਾਰ ਸਾਡੀਆਂ ਸਾਰੀਆਂ ਟੀਮਾਂ ਉਹ ਵੱਖ-ਵੱਖ ਢੰਗਾਂ ਦੇ ਨਾਲ ਜਿਹੜੀਆਂ ਲੋਕਾਂ ਨੂੰ ਹੜ੍ਹਾਂ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਆਈਆਂ ਨੇ, ਉਹਨੂੰ ਦੂਰ ਕਰਨ ਲਈ ਲੱਗੀਆਂ ਹੋਈਆਂ ਨੇ। ਔਰ ਤੁਸੀਂ ਠੀਕ ਕਿਹਾ ਕਿ ਹੁਣੇ ਮੈਂ ਅਜੇ 1 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ 5 ਕਿਲੋਮੀਟਰ ਸੜਕ ਦੀ ਰਿਪੇਅਰ ਦਾ ਕੰਮ ਕਾਜ ਸ਼ੁਰੂ ਕਰਾ ਕੇ ਆਇਆ ਔਰ ਬਹੁਤ ਵੱਡੀ ਸੌਗਾਤ ਹਲਕੇ ਨੂੰ ਮਿਲੀ ਹੈ। ਤੇ ਜਿੱਥੇ ਮੈਂ ਖੜਾ ਹੁਣ, ਇਹ ਬੇਗੋਵਾਲ ਪਿੰਡ ਆ, ਜਿਹੜਾ ਮੇਰੇ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ। ਪਿੰਡ ਦੇ ਸਰਪੰਚ ਭੈਣ ਜੀ ਨੀਸਾ ਸੈਣੀ ਜੀ ਮੇਰੇ ਨਾਲ ਨੇ, ਸਾਰੀ ਟੀਮ ਨਾਲ ਹੈ। ਤੋ ਇੱਥੇ ਅੱਜ ਵੱਡਾ ਮੈਗਾ ਜਿਹੜਾ ਉਹ ਮੈਡੀਕਲ ਕੈਂਪ ਲਾਇਆ ਗਿਆ ਔਰ ਜਿਸ ਕੈਂਪ ਦੇ ਅੰਦਰ ਤੁਸੀਂ ਦੇਖਿਆ ਵੀ ਪੂਰਾ ਰਸ਼ ਪਿਆ ਔਰ ਲੋਕ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਲੈਣ ਲਈ ਆਏ ਆ। ਔਰ ਇੱਥੇ ਸਕਿਨ ਦੇ ਡਾਕਟਰ ਵੀ ਆਏ ਨੇ, ਇੱਥੇ ਆਈ ਸਪੈਸ਼ਲਿਸਟ ਵੀ ਆਏ ਨੇ, ਇੱਥੇ ਗਾਇਨੀ ਦੇ ਡਾਕਟਰ ਵੀ ਆਏ ਨੇ, ਇੱਥੇ ਜਿਹੜੇ ਉਹ ਦਿਮਾਗ ਦੇ ਡਾਕਟਰ ਵੀ ਆਏ ਨੇ। ਮਤਲਬ ਪੂਰੀ ਟੀਮ ਜਿਹੜੀ ਆ ਉਹ ਡਾਕਟਰ ਸਾਹਿਬਾਨਾਂ ਦੀ ਲੋਕਾਂ ਦੀ ਸੇਵਾ 'ਚ ਲੱਗੀ ਆ। ਸਾਰਾ ਪੈਰਾਮੈਡੀਕਲ ਸਟਾਫ ਲੱਗਾ ਤੇ ਹਰ ਤਰ੍ਹਾਂ ਦੀ ਦਵਾਈ ਉਹ ਵੀ ਲੋਕਾਂ ਨੂੰ ਪ੍ਰੋਵਾਈਡ ਕਰਾ ਰਹੀ, ਮਤਲਬ ਕਰਾਈ ਜਾ ਰਹੀ ਹੈ, ਕਿਉਂਕਿ ਹੜ੍ਹਾਂ ਤੋਂ ਬਾਅਦ ਕਿਸੇ ਕਿਸਮ ਦਾ ਕੋਈ ਬਿਮਾਰੀ ਨਾ ਫੈਲੇ, ਕਿਸੇ ਕਿਸਮ ਦੀ ਕੋਈ ਲੋਕਾਂ ਨੂੰ ਜਿਹੜੀ ਦਿੱਕਤ ਆ ਉਹਨੂੰ ਪਹਿਲੋਂ ਜਿਹੜਾ ਆ ਉਹ ਨੱਪਣ ਦੇ ਲਈ, ਉਹਨੂੰ ਦੂਰ ਕਰਨ ਦੇ ਲਈ ਇਹ ਕੈਂਪ ਲਾਇਆ ਜਾ ਰਿਹਾ।